ਸਾਈਡ ਨੂੰ ਲੱਗ ਜਾਣਾ ਚਾਦਰ ਨੂੰ।
ਬਸ ਪੁੱਤ।
ਹੈਪੀ।
ਆਪੇ ਆਪੇ ਕਰ ਲੋ ਆਪੇ ਕਰ ਲੋ।
ਹੈਪੀ।
ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੁਹਾਨੂੰ ਜਿਵੇਂ ਕਿ ਪਤਾ ਸੀਗਾ ਵੀ ਪਤਾ ਹੀ ਆ ਵੀ ਸਾਡੀ ਐਨੀਵਰਸਰੀ ਨਿਕਲ ਕੇ ਗਈ ਹੈ ਜੀ, ਇੰਗੇਜਮੈਂਟ ਐਨੀਵਰਸਰੀ। ਗੱਲ ਕੁਛ ਐਦਾਂ ਸੀਗੀ ਵੀ ਵਿੱਚੇ welcome ਦਾ ਹੋ ਗਿਆ, ਵਿੱਚੇ ਮੈਂ ਮਾਲਾ ਗਈ ਹੋਈ ਸੀਗੀ ਤੇ ਹੁਣ ਅਸੀਂ ਦੀਦੀ ਤੇ ਮੈਂ ਥੋੜ੍ਹੇ ਜਿਹਾ ਰੋਪੜ ਗਏ ਸੀਗੇ ਕਿਸੇ ਕੰਮ ਤੇ। ਫਿਰ ਅਸੀਂ ਸੋਚਿਆ ਦੀਦੀ ਤੇ ਮੈਂ ਸਲਾਹ ਕਰੀ ਵੀ ਆਪਾਂ ਐਨੀਵਰਸਰੀ ਮਨਾ ਲੈਂਦੇ ਆ, ਤਾਂ ਫਿਰ ਇਸ ਕਰਕੇ ਅਸੀਂ ਕੇਕ ਕੂਕ ਲੈ ਕੇ ਆਏ ਆ। ਇੱਧਰ ਮੇਰੇ ਛੰਨੂ ਮੰਨੋ ਜੇ ਪਏ ਆ, ਹਰ ਗੁਣ ਕਹਿੰਦੇ ਅੰਦਰ ਪਈ ਆ, ਥੋੜੇ ਜਿਹਾ ਰਿਹਾੜ ਕਰਦੀ ਹੈ ਜੀ, ਜ਼ੁਕਾਮ ਜ਼ੁਕਾਮ ਜ਼ੁਖੂਮ ਜਿਹਾ ਹੋ ਜਾਂਦਾ ਇਸ ਕਰਕੇ ਉਹ ਸੁੱਤੀ ਪਈ ਆ।
ਉਹ ਮੈਂ ਆਪਣੇ ਕਮਰੇ 'ਚ ਪਾ ਕੇ ਗਈ ਸੀ ਸੋਨੂੰ
ਤੇ ਨੂਰ ਸਤਿ ਸ਼੍ਰੀ ਅਕਾਲ ਬੁਲਾ ਦੇ। ਹੂੰ
ਵਾਦੇ ਪੁੱਤ।
ਇਹਨੇ ਨਹੀਂ ਬੁਲਾਈ ਬੁਲਾਉਂਗੀ
ਇਹਨੂੰ ਨੀ ਬੁਲਾ ਤੂੰ ਬੁਲਾ ਦੇ ਤੁਮ ਸਤਿ ਸ਼੍ਰੀ ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਤੂੰ ਕਰਕੇ ਚਲੋ ਹੁਣ ਆਪਾਂ
ਚੱਲ ਆਪਾਂ ਰਵਿੰਦਰ ਨੂੰ ਸਰਪ੍ਰਾਈਜ਼ ਦਈਏ, ਚੱਲ ਤੂੰ ਮੂਰੇ ਮੂਰੇ।
ਅੱਛਾ
ਮੈਂ ਉਹਨੂੰ ਨਹੀਂ ਦੱਸਣਾ, ਬਸ ਆਪਾਂ ਇੰਨਾ ਦੇਖ ਲੈਨੇ ਕੈਮਰੇ 'ਚ ਘਰੇ ਹੈਗਾ ਕਿ ਨਹੀਂ।
ਹਾਂ ਮੰਮੀ ਹੁਣ ਪੈਦਾ ਹੋ ਗਿਆ ਆਪਣਾ। ਆ ਜਾਓ ਮੰਮੀ, ਤੁਸੀਂ ਤਾਂ ਆ ਜਾਓ ਅੰਦਰ ਨੂੰ। ਬੈਠੇ ਹੋ ਜਾਓ, ਆ ਜਾਓ, ਆ ਜਾਓ, ਸਹੀ ਕੰਡੀਸ਼ਨ 'ਚ ਪਏ ਆ।
ਲੈ।
ਲੈ ਕੁਛ ਲੈ ਕੇ ਆਏ ਆ ਤੁਹਾਨੂੰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਿਆਓ ਪਹਿਲਾਂ ਤਾਂ ਮੇਰਾ ਗਿਫਟ ਦਿਓ।
ਅੱਛਾ।
ਪਹਿਲਾਂ ਤਾਂ ਮੇਰਾ ਗਿਫਟ ਦਿਓ।
ਗਿਫਟ?
ਹਾਂ
ਐਨੀਵਰਸਰੀ ਵਾਲਾ ਪੈਂਡਿੰਗ ਤਾਂ ਵਿੱਚ ਹੀ ਆਪਣੇ ਅਹ, ਹਰਗੁਣ ਦੀ ਉਹ ਹੋ ਗਈ, ਐਂਟਰੀ ਹੋ ਗਈ, ਫਿਰ ਮੈਂ ਮਾਲਾ ਗਈ ਹੋਈ ਤੀ।
ਹੁਣ ਆਪਾਂ ਅੰਗੇਜਮੈਂਟਾਂ ਨੇ
ਭਾਈ
ਹੁਣ ਅਸੀਂ ਰੋਪੜ ਦੋ ਅਸੀਂ ਕਰ ਕਰਕੇ ਗਈਆਂ ਤੀਆਂ।
ਸੋਚਾਂ ਸੋਚਾਂ ਚ ਪਾਤਾ।
ਮੰਮੀ ਬੈਠੋ ਆ ਕੇ ਬੈਠੋ
ਇੱਥੇ ਟੌਫੀਆਂ ਪਈਆਂ ਏ ਨਿਆਣਿਆਂ ਦੇ।
ਉਹ ਵੀ ਨਹੀਂ ਹੈਗੀਆਂ।
ਆ ਫਿਰ ਨਿਆਣਿਆਂ ਨੂੰ ਦੇ ਦੇਣੀ ਆ।
ਗਿਫਟ ਤੇਰਾ ਆ ਦੇਖ ਫੋਨ, ਨਵਾਂ ਗਿਫਟ ਤੈਨੂੰ, ਲੈ ਨਵਾਂ ਫੋਨ ਜੀ ਗਿਫਟ।
ਇਹਦੇ ਨਾਲ ਬੜਾ ਫੋਨ ਹੈ ਮੇਰੇ ਜਿਹਦੇ 'ਚ ਵੀਡੀਓ ਬਣ ਗਈ। ਮੈਂ ਨੀ ਲੈਣਾ ਛੋਟਾ।
ਗਿਫਟ ਬੜਾ ਛੋਟਾ ਥੋੜੀ ਹੁੰਦਾ।
ਗਿਫਟ ਗਿਫਟ ਹੁੰਦਾ।
ਗਿਫਟ ਗਿਫਟ ਨਵਾਂ ਫੋਨ, ਹਾਲਾਂਕਿ ਕਵਰੇ ਨਵਾਂ ਹੈ, ਫੋਨ ਪੁਰਾਣਾ ਹੀ ਆ।
ਇਹਨੂੰ ਵੀ ਸਾਲ ਹੋ ਸਾਲ ਹੋ ਜਾਣਾ,
ਸੌਰੀ
ਹਾਂ
ਦਸੰਬਰ ਚ ਹੋਣਾ ਨਾ
ਏ ਕਬਰ ਦਾ ਸਰਪ੍ਰਾਈਜ਼ ਹੈ ਹੈ ਜਸਮੀਨ।
ਕਵਰ ਦੇਖਦਾ ਵਧੀਆ
ਹੂੰ ਹਾਂਜੀ।
ਕਬਰ ਦਾ ਦੇਤਾ ਤੈਨੂੰ ਗਿਫਟ।
ਕਵਰ ਨਾ ਇਹ ਉਹ ਚੱਲਦੇ ਔਨ ਟ੍ਰੈਂਡਿੰਗ ਟ੍ਰੈਂਡਿੰਗ 'ਚ ਚੱਲ ਰਿਹਾ ਹੁਣ
ਪਾਪਾ ਦਾ ਫੋਨ ਕਰਤੇ ਹੋਗਾ ਤੁਸੀਂ ਕਰਦੇ ਤੇ
ਹਾਂ।
ਅਹ ਹਾਂ ਮਿਲਦੇ ਜੀ ਤੁਹਾਨੂੰ 2 ਮਿੰਟ ਤੱਕ।
2 ਮਿੰਟ ਤੱਕ ਮਿਲਦੇ ਆ।
ਸੋ ਅੱਜ ਭਾਈ ਹੁਣ ਚਲੋ ਮਨਾ ਤਾਂ ਹੋਇਆ ਨਹੀਂ ਸਾਤੇ ਆਪਣੀ ਐਨੀਵਰਸਰੀ ਮਨਾ ਨਹੀਂ ਹੋਈ ਜਿੱਦਣ ਸੀਗੀ
ਕਿਹੜੀ, ਉਹ ਵੀ ਦੱਸੋ।
ਮੰਗਣੇ ਵਾਲੀ।
ਫਿਰ ਦੱਸੋ ਸਹੀ, ਇੰਗੇਜਮੈਂਟ ਐਨੀਵਰਸਰੀ ਦੀ ਗੱਲ ਕਰਦੇ ਆ ਭਾਈ।
ਅੰਗੇਜਮੈਂਟ ਹਾਂ, ਜਿੱਦਣ ਭਾਈ
ਇੱਕ ਸਾਲ ਹੋ ਗਿਆ ਮੈਨੂੰ ਰਵਿੰਦਰ ਨੂੰ ਝੇਲਦੀ ਨੂੰ, ਝੇਲਦੇ ਨੂੰ।
ਇੱਕ ਮਹੀਨਾ ਰਹਿ ਗਿਆ ਹੋਰ।
ਤੇ ਉਦੋਂ ਜਿੱਦਣ ਹੈ ਤਾਂ ਅਹ, ਜਿੱਦਣ ਐਨੀਵਰਸਰੀ ਹੈਗੀ ਤੇ ਉਦਣ ਮਨਾ ਨਹੀਂ ਹੋਈ।
ਉਦਣ ਮੈਂ ਮਾਨਾ ਤੀ।
ਅੱਜ ਭਾਈ ਹਾਂ ਉਦਣ ਜੈਸਮੀਨ ਹੈ ਨਹੀਂ ਤੀ ਜੀ ਉਰੇ। ਉਦਣ ਤੁਹਾਨੂੰ ਪਤਾ ਹੀ ਹੈ ਜੈਸਮੀਨ ਮਾਨਾ ਤੀ। ਤੇ ਹੁਣ ਤਾਂ ਅੱਜ ਪਤਾ ਨਹੀਂ ਕਿੱਧਰ ਤੇ ਕੇਕ ਲਿਆਈ ਇਹ ਦੱਸ।
ਮੈਂ ਕਿਹਾ ਤੁਹਾਨੂੰ ਤਾਂ ਯਾਦ ਯੂਦ ਹੈ ਨਹੀਂ ਮੈਂ ਹੀ ਕਰ ਲਵਾਂ ਮੈਂ ਆਪਣਾ ਚੌ ਪੂਰਾ ਕਰ ਲਵਾਂ ਬਸ ਵੀ ਮੈਂ ਮਨਾ ਲਈ।
ਚੱਲ ਵ ਚੱਲ ਵਧੀਆ ਗੱਲ ਐ ਕੋਈ ਗੱਲ ਨੀ ਐ ਜੀ ਮੈਮਰੀ ਬਣ ਜਾਂਦੀ ਐ ਵੀ ਭਾਈ।
ਊਂ ਤਾਂ ਮੈਂ ਮਾਲਾ ਮਨਾ ਲੈਂਦੇ ਫਿਰ ਮਨਕੀਰਤ ਉਦੋਂ ਵੀ ਢਿੱਲਾ ਸੀਗਾ ਥੋੜੇ ਦਿਨ ਪਹਿਲਾਂ।
ਮਨਕੀਰਤ ਹਾਂ ਮਨਕੀਰਤ ਸਾਡਾ ਅੱਜ ਵੀ ਢਿੱਲਾ ਜੀ ਇਹਦੇ ਅੱਜ ਫੇਰ ਅਹ, ਲੱਗ ਰਹੇ ਆ ਟੀਕੇ।
ਡ੍ਰਿਪ ਲੱਗਣੀ
ਇੰਜੈਕਸ਼ਨ ਲੱਗੇ। ਆ
ਆ ਦੇਖੋ ਫੇਰ ਇਹਦੇ ਲੱਗੀ ਹੋਈ ਆ ਅਹ, ਸੂਈ।
ਕੁਝ ਮੌਸਮ ਚੇਂਜ ਕਰਕੇ ਨਾ ਨਿਆਣਾ ਢਿੱਲਾ ਮਿੱਸਾ ਹੋ ਹੀ ਜਾਂਦਾ ਉਹਦੇ ਕਰਕੇ।
ਹੂੰ
10 ਘੱਟੋ ਘੱਟ 10 ਦਿਨ ਹੋ ਗਏ ਜੀ ਮਨਕੀਰਤ ਨੂੰ ਸਾਡੇ ਨੂੰ ਉਲਝੇ ਵੇ ਨੂੰ।
ਹਾਂ ਪੁੱਤ
ਹੂੰ
ਪਹਿਲਾਂ ਵੀ ਤੁਸੀਂ ਬਲੌਗ ਦੇਖਿਆ ਹੀ ਸੀਗਾ ਉਦੋਂ ਵੀ ਇਹ ਢਿੱਲਾ ਤਾ ਜੀ ਵਿਚਾਰਾ।
ਹੂੰ
ਤੇ ਉਸ ਤੋਂ ਬਾਅਦ ਫਿਰ ਹੋ ਗਿਆ ਤਾਂ ਠੀਕ ਆ ਪਰ ਹੁਣ ਫੇਰ ਉਲਝ ਗਿਆ ਕੰਮ।
ਨਹੀਂ ਪੁੱਤ ਓਏ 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 ਓਏ
ਰਿਹਾੜ ਜਿਹਾ ਕਰੀ ਜਾਂਦਾ ਜੀ ਬਿਮਾਰ ਕਰਕੇ ਨਾ।
ਹੂੰ ਇੱਕ ਸਰ ਅਸਰ ਇਹਦੇ ਕਰਕੇ ਕਰਦਾ ਨਾ ਸੂਈ ਕਰ
ਉਹ ਟਿਕਦਾ ਨਹੀਂ ਹੈਗਾ ਇਹਦੇ ਕਰਕੇ ਜ਼ਿਆਦਾ ਕਰਦਾ ਏ
ਹਾਂ ਸੂਈ ਕਰਕੇ ਕਰਦਾ।
ਹੂੰ
ਹੂੰ
ਤੇ
ਤੇ ਗੱਲ ਕੁਛ ਏਦਾਂ ਸੀ ਕਿ ਜਦ ਅਸੀਂ ਚਲੇ ਗਏ ਚੱਲੇ ਸੀਗੇ ਰੋਪੜ ਨੂੰ ਜਦ ਤਾਂ ਪਾਪਾ ਜੀ ਹੈਗੇ ਤੇ ਜੀ ਉਰੇ। ਹੁਣ ਪਾਪਾ ਜੀ ਕਿਤੇ ਰਿਸ਼ਤੇਦਾਰੀ 'ਚ ਚਲੇ ਗਏ ਹੁਣ ਉਹ ਕੇਕ ਤਾਂ ਕੱਟਣਾ ਹੀ ਪੈਣਾ ਹੁਣ ਪਾਪਾ ਜੀ ਤਾਂ ਹੁਣ ਚਲੇ ਗਏ।
ਹੂੰ
ਚੱਲ ਕੋਈ ਗੱਲ ਨਹੀਂ।
ਐ ਪਤਾ ਨਹੀਂ ਸੀਗਾ ਨਾ ਕਿਸੇ ਨੂੰ ਵੀ
ਚੱਲ ਰੱਖ ਰੱਖ ਲੈਂਦੇ ਆ ਕੱਲ ਨੂੰ ਆ ਜਾਣਾ ਫਰਿੱਜ 'ਚ ਰੱਖ ਲੈਂਦੇ ਖਾ ਲੈਣਗੇ ਉਹ।
ਆਹੋ ਕੋਈ
ਹੂੰ
ਠੀਕ ਹੈ।
ਚੱਕਰ ਨਹੀਂ ਹੈਗਾ। ਤੇ
ਫਿਰ ਜੀ ਹੁਣ ਮੂਰਤ ਕਢਾਉਣਾ ਕਿਆ ਕਰਨਾ?
ਮਹੂਰਤ ਤਾਂ ਨਹੀਂ ਬਾਈ ਕਢਾ ਹੋਣਾ। ਮੈਂ ਹੁਣ ਮੇਰੀ ਚਾਹ ਵੀ ਆਈ ਵੀ ਚੱਲ ਹੁਣ ਚਾਹ ਫੇਰੇ ਪੀ ਲੂਗੇ ਪਹਿਲਾਂ ਕੇਕ।
ਅਸੀਂ ਕਿੱਡਾ ਵੱਡਾ ਸਰਪ੍ਰਾਈਜ਼ ਦਿੱਤਾ ਤੁਹਾਨੂੰ।
ਦੀਦੀ ਦੇਖੀ ਆਪਣੇ ਆਪਾਂ ਆਪਾਂ ਸਾਰੇ ਫਿੱਕੇ ਚਾਹ ਪਿਆਰੀ।
ਹਾਂ ਹੋਰ ਨਾ ਨਾ ਇਹ ਇਹ ਨਾ
ਉਹ ਲੈ। ਮੈਂ ਤਾਂ ਆਏ ਕਿਹਾ ਵੀ ਚਾਹ ਹੁਣ ਫੇਰ ਪੀ ਲਾਂਗੇ ਪਹਿਲਾਂ ਕੇਕ ਹੀ ਦੇਖਦੇ ਆ।
ਵੈਰੀ
ਹੂੰ
ਹਾਂ
ਠੀਕ ਹੈ।
ਖੋਲੋ ਜਾਨ।
ਪਹਿਲਾਂ ਮਿੱਠੀ ਚੀਜ਼ ਆਪ ਖਾਈਏ ਫਿਰ।
ਹੁਣ ਇੱਥੇ ਕੱਟਣਾ ਕਿ ਇੱਧਰ ਕੱਟਣਾ?
ਆਪੇ ਖੋਲੋ। ਇੱਥੇ ਹੀ ਕੱਟ ਲੈਂਦੇ ਆ ਇੱਥੇ ਹੀ ਕੱਟ ਲੈਂਦੇ ਆ
ਇੱਥੇ ਕੱਟ
ਪੂਰੀ।
ਪੂਰੀ ਕੱਟ ਲੈਂਦੇ ਆ।
ਹੂੰ
ਮੈਨੂੰ ਕੰਮ ਹੋਰ ਵੀ ਲੱਗਦਾ ਹੋਇਆ ਵਾ ਕੁਛ। ਇਹ ਜਿਹੜੀ ਘੁਸਰ ਮੁਸਰ ਜੀ ਹੁੰਦੀ ਆ ਨਾ ਇਹ
ਮੇਰੀ ਤੇ ਮੇਰੀ ਕੁੜੀ ਦੀ ਗੱਲ ਆ ਤੁਹਾਨੂੰ।
ਗਿਫਟ ਆ ਜਾਊਗਾ ਉਹਦਾ ਫਾਇਦਾ ਹੀ ਹੈ।
ਹਾਂ ਹਾਂ ਕਰ।
ਨੁਕਸ
ਹੁਣੇ ਲੈ ਕੇ ਆਈ ਆ ਤਾਜ਼ਾ ਤਾਜ਼ਾ ਗਿਫਟ ਵੀ।
ਨੁਕਸਾਨ ਥੋੜੀ ਆ।
ਤੁਹਾਡੇ ਵੱਲ ਮੇਰਾ ਧਾਰਾ ਹੈ
ਹਾਂ
ਲੈ ਦੱਸ।
ਆਹ ਦੇਖ ਲਓ ਮੰਮੀ ਸਾਹਿਬ ਕੀ ਧਾਰਾ ਤੁਹਾਡੇ ਵੱਲ ਮੇਰਾ।
ਹੋਰ ਕਿਆ ਨਹੀਂ ਇਹਨੇ ਆਪਣਾ ਫਰਜ਼ ਨਿਭਾਤਾ ਹੁਣ ਤੇ- ਤੇਰਾ ਰਹਿੰਦਾ ਭਾਈ
ਹਾਂ ਹੁਣ ਤੁਹਾਡਾ ਹੈ।
ਉਹ ਭਾਈ ਮੈਂ ਤਾਂ ਮੈਂ ਤਾਂ
ਤੈਂ ਕੁਛ ਦੇਣਾ ਹੈ।
ਗਰੀਬ ਗਰੀਬ ਬੰਦਾ ਹੈ ਕਹਿ ਦੋ।
ਮੈਂ ਤਾਂ ਨਹੀਂ ਗ- ਚੱਲ ਚੱਲ ਦੇਖ ਪਤਾ ਗੱਲ ਕਿਆ ਹੈ।
ਨਹੀਂ ਪੁੱਤ
ਹਾਂ, ਰੱਬ ਦੋ ਟਾਈਮ ਦੀ ਰੋਟੀ ਦੇਈ ਜਾਂਦਾ ਗਰੀਬ ਜਿਹਨੂੰ ਰੋਟੀ ਭਾਈ ਦੋ ਟਾਈਮ ਦੀ ਵਧੀਆ ਮਿਲਦੀ ਉਹ ਨਹੀਂ ਗਰੀਬ ਹੁੰਦਾ।
ਹਾਂ ਅੱਗੇ ਕਹਿੰਦੇ ਆ ਅੱਜ ਜੇ ਮੈਂ ਡਾਇਲੌਗ ਮਾਰਤਾ ਵੀ ਤੁਸੀਂ ਆਹ ਗੱਲ ਕਹਿਣੀ ਆ ਦੇਖ ਲਓ ਪਲਟ ਗਏ।
ਨਾ ਪੁੱਤ ਆ ਲੈਣੀ ਆ
ਕੇਕ ਹਿੱਲ ਗਿਆ ਤੇਰਾ ਬਚ ਗਿਆ ਦੇਖ।
ਹੂੰ।
ਤੁਹਾਨੂੰ ਪਤਾ ਹੈ ਕਿਹੜੇ ਹਾਲਾਤਾਂ ਚ ਆਇਆ। ਇੱਧਰ ਨੂੰ ਕਦੇ ਉੱਧਰ ਨੂੰ।
ਉਹ ਮੇਰਾ ਗੁੱਗੂ ਉਹ ਦੇਖੀ ਉਹ ਦੇਖਾ
ਹੁਣ ਤੁਸੀਂ ਰਹਿੰਦਾ ਖੁੰਦਾ ਵੀ ਨਾ ਕੰਮ ਕਰਦੇ ਹੋ ਇਹਦਾ।
ਚੱਲ ਹੁਣ ਕਾਹਨੂੰ ਛੇੜਨਾ।
ਮੈਂ ਉਹ ਲੈ ਕੇ ਆਉਣੀ ਕਾਲਜ ਚਮਚਾ ਇੱਕ
ਤੇ ਕੇਕ ਭਾਈ ਆ ਹੈ ਮਿਸਟਰ ਐਂਡ ਮਿਸਿਸ ਔਜਲਾ।
ਨਹੀਂ ਪੁੱਤ
ਹੂੰ।
ਕੀ ਬਾਤ ਹੈ ਹੈਂ। Thank you ਭਾਈ ਧੰਨਵਾਦ। ਹੈਂ।
ਅੱਜ ਯਾਦ ਕਰਾਇਆ
ਤੇ
ਤੁਸੀਂ ਪਹਿਲਾਂ ਹੀ ਖਾ ਲਿਆ।
ਕੁਛ ਨਹੀਂ ਹੋ ਗਿਆ।
ਲੈ ਉਹ ਹੱਥਾਂ ਲੱਗਿਆ ਵਾ ਤਾਂ
ਇਹ ਜੈਸਮੀਨ ਜੂਠਾ ਕਰਤਾ ਰਵਿੰਦਰ ਨੇ ਕੇਕ।
ਉਹਦਾ ਅੰਗੂਠੀ ਨੂੰ ਉਂਗਲੀ ਨੂੰ ਲੱਗ ਗਿਆ ਤਾ।
ਪੁੱਤ ਕਾਏ ਕਾਏ
ਤੇ ਉਹ ਕਿੱਥੇ ਆ ਉਹ ਮੋਮਬੱਤੀਆਂ ਜਿਹੀਆਂ ਵੀ ਲਿਆਂਦੀਆਂ ਮੈਂ ਬਾਲ ਲੀਆਂ ਹੈ ਲੈ
ਬਾਲੋ
ਬਸ ਪਾਤੀਆਂ ਭਾਈ
ਯਾਰ
ਮੋਮਬੱਤੀਆਂ ਬਾਲ
ਨੇ।
ਤਾਂ ਬਾਲਣ ਨੂੰ।
ਉਹਦਾ ਕਿਆ ਬਾਲਣਾ
ਕੋਈ ਨਾ ਅਗਲੀ ਦੀਵਾਲੀ ਤੇ ਬਾਲ ਲੂੰਗੇ।
ਲੈ।
ਤੇ ਆ ਤਾਂ ਸਬੱਬ ਐਟ ਏ ਟਾਈਮ ਬਣ ਗਿਆ ਭਾਈ ਪਤਾ ਹੀ ਨਹੀਂ ਤਾਂ ਵੀ ਕੇਕ ਵੀ ਕੱਟਣਾ।
ਨਹੀਂ ਪੁੱਤ।
ਮੈਂ ਜੈਸਮੀਨ ਨੂੰ ਕਿਹਾ ਅਸੀਂ ਰੋਪੜ ਤੇ ਮੁਣੀਆਂ ਹੁੰਦੀਆਂ ਦੂਏ ਪਾਸੇ ਨੂੰ ਜਾ ਕੇ ਮੈਂ ਕਿਹਾ ਜੈਸਮੀਨ ਆਪਾਂ ਲੈ ਕੇ ਜਾਣਾ।
ਹੂੰ।
ਅਸੀਂ ਕੈਮਰੇ 'ਚ ਦੇਖਿਆ ਵੀ ਭਾਜੀ ਘਰੇ ਹੀ ਆ। ਪਹਿਲਾਂ ਮੈਂ ਕਿਹਾ ਦੇਖ ਲਈਏ ਘਰੇ ਹੈਗਾ ਕਿ ਨਹੀਂ ਫਿਰ ਅਸੀਂ ਕੈਮਰੇ 'ਚ ਦੇ
ਮੈਂ ਕਿਹਾ ਕੈਮਰੇ ਕੈਮਰੇ ਲਵਾ ਲਏ ਇਹ ਵੀ ਪੰਗਾ ਹੀ ਪੈ ਗਿਆ।
ਹਾਂ।
ਹੁਣ ਮੈਨੂੰ ਜਦੇ ਪਤਾ ਲੱਗ ਜਾਂਦਾ ਸਾਰਾ ਕੁਝ
ਹੁਣ ਝੂਠ ਨਹੀਂ ਬੋਲ ਸਕਦੇ ਭਾਈ।
ਹੁਣ ਤਾਂ ਮੈਨੂੰ ਇਹ ਵੀ ਪਤਾ ਲੱਗ ਜਾਂਦਾ ਰਵਿੰਦਰ ਮੰਮੀ ਨਾਲ ਬਾਹਰ ਖੜਾ ਕੇ ਆ ਗੱਲਾਂ ਕਰਦਾ ਮੇਰੀਆਂ ਚੁਗਲੀਆਂ ਤਾਂ ਨਹੀਂ ਚੱਲਦੀਆਂ।
ਹੋਰ ਕਿਆ।
ਜਦੇ ਫੜ ਲਈਦੇ ਆ ਉਹ ਤਾਂ ਚਲੋ ਚੱਲੀ ਜਾਂਦੇ ਨੇ ਫਿਰ ਵੀ।
ਆਹਾਂ।
ਉਹ ਤਾਂ ਚੁਗਲੀਆਂ ਚੱਲੀ ਜਾਂਦੀਆਂ।
ਇਹ ਨਾ ਮਨਕੀਰਤ ਖੰਘਦਾ ਏ ਉਹ ਵੀ ਸੁਣਦਾ ਏ।
ਇਹਦਾ ਫੇਰ ਹੂੰ। ਇਹ ਤਾਂ ਫੇਰ ਬਾਈ ਕੰਮ ਗਲਤ ਹੋ ਗਿਆ।
ਕਾਤੇ ਹੋ ਗਿਆ? ਸਹੀ ਹੋਇਆ। ਤੁਹਾਡੇ ਕਰਕੇ ਲਵਾਇਆ।
ਇਹਦਾ ਮੈਨੂੰ ਕੱਟਣਾ ਪੈਣਾ ਇਹਦੇ ਫੋਨ ਚ ਸਿਸਟਮ।
ਕੱਟ ਦੋ।
ਇਹ ਮੈਂ ਤਾਂ ਦੇਖੀ ਜਾਵਾਂ ਮੈਂ ਕਿਹਾ ਕਿਸੇ
ਪੁੱਤ।
ਨੰਬਰ ਮੇਰਾ ਫੀਡ ਹੋਇਆ ਵਾ ਐਪ 'ਚ ਕੱਟ ਦੋ।
ਮੈਂ ਕਿਹਾ ਕਿਸੇ ਚੀਜ਼
ਚਲੋ ਫਿਰ ਹੁਣ ਆਪਾਂ
ਇਹਦਾ ਹਾਸੀ ਮਖੌਲ ਆ ਜੀ ਸਾਡਾ।
ਹਾਂ
ਮੈਂ ਕਿਹਾ ਕਿਸੇ ਚੀਜ਼ ਨਾਲ ਕਨੈਕਟ ਹੀ ਨਹੀਂ ਕਰਕੇ ਗਏ ਐਵੇਂ ਹੀ ਚਲੇ ਗਏ।
ਮੇਰੇ ਨਾਲ ਹੋਈ ਸਾਰੀ ਗੱਲ
ਇਹ ਨਹੀਂ ਹੋਈ ਮੇਰੇ ਵਾਲੇ ਚ
ਹੂੰ।
ਅੱਲਾ ਮੇਰੀ ਤਾਂ ਹੋ ਗਈ ਹੁਣ।
ਵੀ ਚੱਲਦੇ ਆ ਮੇਰੇ ਫੋਨ 'ਚ ਵੀ ਹੈਗੇ ਆ।
ਉਹੀ ਤੇ।
ਤੇ ਲਓ ਜੀ ਫਿਰ ਕੱਟੀਏ ਕੇਕ।
ਉਹ ਦੇਖੀ ਉਹ ਚੀਜ਼ੀ ਚੀਜ਼ੀ ਪੁੱਤ ਉਹ ਦੇਖ।
ਧੰਨਵਾਦ ਭਾਈ ਤੇਰਾ।
ਕੋਈ
ਮੈਂ ਮੈਂ ਤਾਂ ਮੇਰੇ ਤੇ ਤਾਂ ਚਾਲੂ ਲਿਆ
ਮੇਰਾ ਵੀ ਕਰੋ ਮੈਂ ਸਲਾਹ ਦਿੱਤੀ ਇਹਨੂੰ।
ਦੀਦੀ ਨੂੰ ਵੀ ਕਹੋ thank you
ਚਲੋ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ ਜੀ ਹੈਂ। ਤੇ ਭਾਈ ਕਹਿ ਲਓ ਵੀ ਮਤਲਬ ਮੇਤੇ ਤਾਂ ਇਹ ਮੈਮਰੀ ਆਪਣੀ ਕੈਦ ਕਰਨੀ ਤੀ ਹੋਈ।
ਨਹੀਂ ਪੁੱਤ।
ਤੇ ਇਹਨਾਂ ਨੇ ਹਮਲਾ ਮਾਰ ਲਿਆ ਜੈਸਮੀਨ ਨੇ ਭਾਈ ਚਲੋ ਵਧੀਆ ਗੱਲ ਆ।
ਕੋਈ ਗੱਲ ਨਹੀਂ
ਚਲੋ ਕੋਈ ਨਾ ਹੁਣ ਚਲੋ ਚੱਲ ਫੜ ਚੱਲ ਚੱਲ ਤੂੰ ਵੀ ਕਟਾ ਚਾਚੂ ਨਾਲ।
ਤੇ ਆ ਜਾ ਪੁੱਤ।
ਸਾਡੀ ਹਰਗੁਣ ਤਾਂ ਵਿਚਾਰੀ ਸੁੱਤੀ ਪਈ ਆ ਤੇ ਤੀਜੇ
ਆਹ ਆਹ ਤਾਂ
ਚਲੋ ਉਹਨੂੰ ਉਹਨੂੰ
ਗਏ
ਚੱਕਦੀ ਡੱਬਾ ਜਿਹਾ ਚੱਕਦੀ ਨਹੀਂ।
ਪਈ ਰਹਿਣ ਆਇਓ ਕੱਟ ਲੋ
ਉਹ
ਸਾਈਡ ਨੂੰ ਲੱਗ ਜਾਣਾ ਚਾਦਰ ਨੂੰ।
ਬਸ ਪੁੱਤ।
ਹੈਪੀ।
ਆਪੇ ਆਪੇ ਕਰ ਲੋ ਆਪੇ ਕਰ।
ਚਲੋ।
ਚੱਲ ਬਸ ਬਸ ਬਸ। ਤੇ ਆਪੇ ਮਾਰਨੀਆਂ ਪੈਣੀਆਂ ਤਾੜੀਆਂ ਹੁਣ।
ਹਾਂ।
ਹਾਂ।
ਨੂਰ ਵੀ ਬਾਹਰ ਖੇਲਦੀ ਨੂਰ ਵੀ ਨਹੀਂ ਆਈ।
ਕੌਲੀ ਲਿਬੜ ਗਈ ਸਾਰੀ ਉਹ।
ਕੋਈ ਨਾ।
ਕੋਈ ਨਾ।
ਉਹ ਕਿਆ ਹੈ ਪੁੱਤ?
ਤੇ ਲੈ।
ਆ ਲੈ ਹੁਣ ਲੈ ਦੱਸ ਦੇਖੀ।
ਵੇਖੀ ਕਿਤੇ ਜੈਸਮੀਨ ਕੇਕ ਤੇ ਨਾ ਚੱਕੀ ਮਾਰ ਲਵੇ ਭਾਜੀ।
ਹਟ ਜਾ। ਉਹ ਨੂਰ ਦੇਖ ਨੂਰ ਵਿਚਾਰੀ ਡਰਦੀ ਵੀ ਇਹ ਕਰੀ ਕਿਆ ਜਾਂਦੇ ਆ।
ਨੂਰ ਦੇਖਦਾ ਵੀ ਕਿਆ ਹੁੰਦਾ ਇਹ।
ਐਤੀ ਦੇ ਲਿਓ।
ਮਨਕੀਰਤ।
ਲੈ ਭਾਈ।
ਮੰਮੀ ਦਾ ਵੀ ਕਰਾ ਲਈਏ।
ਅਗਮ ਨੂੰ ਵੀ ਖਿਲਾ ਦੇ
ਮੰਮੀ ਦਾ ਕਰਾ ਦੇ ਭਾਈ।
ਇਹ ਵੀ
ਨੂਰ ਸਾਡੀ ਖਾਂਦੀ ਨਹੀਂ ਇਹਨੇ ਤਾਂ ਖਾ ਲੈਣਾ।
ਸਾਰਾ ਖਾ ਲੈ ਪੁੱਤ, ਚੱਕ ਦੇ। ਉਹ ਆ ਥੋੜਾ ਜਿਹਾ ਤਾਂ ਹੈਗਾ।
ਓਏ ਖੋਲ ਪੁੱਤ ਖੋਲ ਬਸ ਉਹ ਨਾ ਖਾਈ ਆਹੀ ਬਹੁਤ ਹੈ ਤੂੰ ਰਹਿਣ ਦੇ ਪੁੱਤ
ਕੋਈ ਵੀ ਦੀਦੀ ਤੂੰ ਵੀ ਕੋਲ ਨੂੰ ਹੋ ਜਾ ਮੜਾ ਜਾ।
ਲਓ ਜੀ, ਧੰਨਵਾਦ ਧੰਨਵਾਦ ਧੰਨਵਾਦ
ਬਸ।
ਇੱਥੇ ਨੂੰ ਕਰ ਲਾ।
ਧੰਨਵਾਦ।
ਉਹ ਮੇਰਾ ਪੁੱਤ
ਤੇ ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ ਸਾਰਿਆਂ ਦਾ ਵੀ, ਜਿਨ੍ਹਾਂ ਨੇ ਟਾਈਮ
ਇਹ ਚਾ ਹਾਂ।
ਲਿਆ ਫੜਾਈ ਜਸਮੀਨ
ਕੱਢ ਕੇ, ਜਿਨ੍ਹਾਂ ਨੇ
ਅੱਛਾ।
ਚਮਚੇ ਪਾ ਦੇ
ਟਾਈਮ ਕੱਢ ਕੇ ਸਾਡੀ ਵੀਡੀਓ ਦੇਖੀ ਆ। ਇਹ ਮੈਮਰੀ ਹੁਣ ਜਿਹੜੀ ਸਾਡੀ
ਲੈ
ਪੂਰੀ ਜ਼ਿੰਦਗੀ ਵਾਸਤੇ,
ਚਲੋ।
ਪੂਰੀ
ਮੈਨੂੰ ਪਿਆਰ ਕਰ ਤੁਹਾਡੇ ਨਾਲ ਵੀ ਪਹਿਲਾਂ
ਲੈ ਫੜ
ਨੂਰ ਤੋਂ।
ਕਰਨਾ ਵੀ ਸਾਡਾ ਹੱਕ ਆ ਸਾਨੂੰ ਪਿਆਰ ਪਹਿਲਾਂ ਕਰਨਾ।
ਹੈਪੀ ਹੈਪੀ।
ਧੰਨਵਾਦ ਮਾਤਾ ਜੀ।
ਲੈ
ਇਹ ਜਿਹੜੀ ਮੈਮਰੀ ਆ ਨਾ ਸਾਡੀ ਹੁਣ ਪੂਰੀ ਜ਼ਿੰਦਗੀ ਵਾਸਤੇ ਅਸੀਂ ਸਟੋਰ ਕਰਕੇ ਰੱਖ ਦੇਣੀ YouTube ਤੇ।
ਹਾਂ
ਲੱਗ ਗਿਆ। ਅੱਛਾ ਹੁਣ ਤੁਸੀਂ ਆਹ ਦੇਖੋ ਪਹਿਲਾਂ ਮੈਂ ਕਿਆ ਲੈ ਕੇ ਆਈ ਤੁਹਾਨੂੰ।
ਆਹ ਤਾਂ ਦੇ ਦੇ ਇਹਨੂੰ, ਕਿਹੜਾ ਮੈਂ ਕਹਿ- ਜਵਾਬ ਦੇਣਾ, ਜੋ ਵੀ ਹੋਇਆ ਠੀਕ ਹੈ ਹੋਣਾ।
ਨਾ ਇਹ ਤਾਂ ਵਧੀਆ ਚੀਜ਼ ਆ।
ਬੱਲੇ ਬੱਲੇ ਹੈ।
ਸੋਚਿਆ ਮੇਰਾ
ਆਹ ਲਫਾਫਾ ਤਾਂ ਸਾਡਾ ਹੈ।
ਆ ਲਫਾਫਾ ਨਾ ਦੇ
ਇਹ ਤਾਂ ਤੁਹਾਡੇ ਲੈਸ ਲੱਗੂਗੀ।
ਨਹੀਂ ਆ, ਅੱਛਾ ਆਹ ਤੇ ਤੁਹਾਡਾ।
ਲੈਸ ਆਇਆ ਤਾਂ ਹਾਂ।
ਹੋਰ ਕਿਆ ਹੈ ਕਮੀਜ਼ ਲੈ ਲਾ ਹਾਂ
ਮੈਂ ਤਾਂ ਉਲਝ ਗਿਆ ਤਾਂ ਮੈਂ ਭਾਈ ਸ਼ਰਟਾਂ ਲੱਗਦੀਆਂ ਹੈ।
ਦੇਖੋ ਤਾਂ।
ਅੱਜ ਚੱਕ ਦੇ ਕੇਕ ਉੱਧਰ ਹੀ ਰੱਖਿਆ ਇਹਨੂੰ ਹੁਣ ਮਾੜਾ।
ਕੋਈ ਨਾ ਕੋਈ ਨਾ ਤੁਸੀਂ ਦੇਖੋ।
ਪਹਿਲਾਂ ਦੇਖ ਲੈ
ਉਹ ਦੇਖ ਚਾਚੂ।
ਕੁੜਤਾ ਪਜਾਮਾ।
ਅੱਛਾ ਅੱਛਾ ਕੀ ਠੀਕ ਆ। ਇਹ ਤਾਂ ਮੈਂ ਨਾਪ ਨੂੰ ਲੈ ਕੇ ਗਈ ਸੀ।
ਹਾਂ ਪੁੱਤ
ਅੱਛਾ, ਕਾਦ ਲੈ ਕੇ ਗਈ ਜੀ?
ਬਸ ਮੰਗਾ ਲਿਆ ਉਹਨੇ ਜਬ
ਬਸ ਲੈ ਕੇ ਕਰ ਲਿਆ ਸਾਰਾ ਕੁਝ ਮੈਂ ਟੈਨਸ਼ਨ ਕਾਹਦੀ ਲੈਂਦੇ ਹੋ ਤੁਸੀਂ?
ਵਾਹ ਵੀ ਵਾਹ, ਆਦਾ
ਤੁਸੀਂ ਦੇਖੋ ਸਹੀ ਉਹ ਦੇਖੋ ਵੀ ਇਹ ਸੋਹਣਾ ਲੱਗਦਾ ਵਾ।
ਨਾ ਵਧੀਆ।
ਲੈ ਭਾਈ ਮੈਂ ਤਾਂ ਬਾਹਰ ਚੱਲੀ ਟਿਕਦਾ ਨਹੀਂ ਹੈਗਾ
ਕਿਤੇ ਸਵਾਇਆ ਇਹ?
ਬਸ ਸਵਾ ਲਿਆ।
ਆਪੇ ਸੀਤਾ।
ਕਿੱਥੇ?
ਪਿੰਡ ਵਾਲੀ ਟੇਲਰ ਨਹੀਂ ਤੇ।
ਅੱਛਾ,
ਕੱਟ ਕੇ ਮੈਂ ਦਿੱਤਾ।
ਸਭ ਤੋਂ ਨੇ ਕਿਹਾ ਵੀ ਰਵਿੰਦਰ ਨੂੰ ਪੁੱਛਿਓ ਵੀ ਇਹਦੇ ਚ ਗਲਤੀ ਕਿਆ ਵੀ ਅਸੀਂ ਹੋਰਾਂ ਦੇ ਵੀ ਸਿਉਣੇ ਅੱਗੇ ਵੀ ਸਾਨੂੰ ਪਤਾ ਲੱਗੂਗਾ।
ਉਹ ਪਾ ਕੇ ਦੇਖੇ ਤੇ ਪਤਾ ਲੱਗੂਗਾ।
ਇਹ ਜੀ ਤੁਸੀਂ ਜਿਹੜੇ ਜਿੱਥੇ ਤੇ ਤੁਸੀਂ ਕੁੜਤਾ ਪਜਾਮਾ ਸਵਾਉਂਦੇ ਤੁਹਾਡੀ ਕਿੰਨੀ ਸਵਾਈ ਹੁੰਦੀ ਹੈ?
ਉੱਥੇ ਤਾਂ ਭਾਈ ਲੱਗੇ ਜਾਂਦਾ ਰੁਪਈਆ ਘੱਟੋ ਘੱਟ ਵੀ ਮੈਨੂੰ ਲੱਗਦਾ 8-900 ਹਜ਼ਾਰ ਮੰਨ ਕੇ ਚੱਲੋ, ਕਿਉਂਕਿ ਕਿਉਂਕਿ ਹੁਣ ਮੈਨੂੰ ਸਵਾਏ ਮੈਨੂੰ ਕਾਫੀ
ਬਸ ਫੇਰ ਠੀਕ ਹੈ ਮੈਂ ਦੋ ਢਾਈ ਸੌ ਚ ਸਵਾ ਲਿਆ।
ਅੱਛਾ ਹਾਂ
ਟਾਈਮ ਹੋ ਗਿਆ। ਮੈਂ ਸਵਾਇਆ ਤਾਂ ਮੰਮੀ
ਵਾਈਟ ਕੁੜਤਾ ਪਜਾਮਾ ਸਵਾਇਆ ਤਾਂ।
ਨੌ 900 ਰੁਪਏ ਦਾ ਸਵਾਇਆ ਤਾਂ। ਨਹੀਂ ਨਹੀਂ, ਵਾਈਟ ਨਹੀਂ ਤਾਂ ਸਵਾਇਆ।
ਆਹਾ।
ਆਪਾਂ ਜਦ ਗਏ ਤੇ ਕਿਹਦਾ ਵਿਆਹ ਤਾਂ?
ਯਾਰ।
ਪਤਾ ਨੀ ਕਿਹਦੇ ਵਿਆਹ ਨੂੰ ਸਵਾਇਆ
ਤੁਸੀਂ ਆਪਣੀ ਜਾਗੋ ਤੇ ਤਾਂ ਸਵਾਇਆ ਸੀਗਾ ਆਪਣੇ ਵਿਆਹ ਤੇ।
ਨਹੀਂ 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 ਨਹੀਂ, ਉਹ ਤੇ ਬਾਅਦ ਨੂੰ
ਹਾਂ।
ਪਹਿਲਾਂ ਵੀ ਸਵਾ ਲਏ ਨੇ ਪਤਾ ਨੀ ਕਿਹਦੇ ਵਿਆਹ ਨੂੰ ਸਵਾਇਆ ਤਾਂ ਕਿ ਸੰਤੂ ਦੇ ਨੂੰ।
ਨਹੀਂ ਉਹਦੇ ਵਿਆਹ ਨੂੰ ਉੱਥੇ ਗਏ ਨਹੀਂ ਤੇ ਆਪਾਂ ਮੇਰੀ ਭੈਣ ਦੇ ਵਿਆਹ ਨੂੰ ਜਦ ਉੱਥੇ ਤੇ ਚੱਕੇ ਤੇ ਹਾਂ ਰਣਜੀਤਪੁਰਾ
ਮੋਰਿੰਡੇ, ਹਾਂ,
ਜਦਾ ਬਲਾ ਚੌਰ ਤੇ ਲਿਆ ਸੀਗਾ।
ਵਿਆਹ। ਬਲਾਚੌਰ ਤੇ ਨਹੀਂ ਤਾਂ ਲੱਤਾ ਇੱਥੇ ਤੇ ਲੱਤਾ ਤਾਂ ਰਣਜੀਤਪੁਰਾ ਨਾਲ ਰਿਕਸ਼ਾ ਚਲਾਉਣੀ ਸੀ ਅਸੀਂ।
ਬਲਾ ਚੌਰਾ
ਹਮ, ਬਲਾਚੌਰ ਤੇ ਵੀ ਤਾਂ ਲਿਆ ਸੀਗਾ ਫਿੱਕਾ ਜਿਹਾ ਜਿਹੜਾ ਤਾਂ ਦਵਾਇਆ ਸੀਗਾ ਗੁਲਾਬੀ ਗੁਲਾਬੀ।
ਉਹ ਵੀ ਸਵਾਇਆ ਤਾਂ। ਹਾਂ, ਵਧੀਆ ਭਾਈ।
ਹਮ।
ਸੋ ਸੂਟ ਸੋ- ਸੀਤਾ ਵੀ ਤਾਂ ਸੋਹਣਾ ਲੱਗਦਾ ਕਮੀਜ਼ ਹੈ।
ਵਧੀਆ ਸਿਉਂਤਾ ਵਾ।
ਪਾ ਕੇ ਪਾ- ਨਾ ਹਨਾ ਕੱਛਾ ਕੋਲੋਂ ਪਾ ਕੇ ਦੇਖ ਹੁਣ ਵੀ ਖਿੱਚ ਖੱਚ ਨਹੀਂ ਪੈਂਦੀ ਬਸ।
ਉਹ ਕੋਈ ਚੱਕਰ ਨਹੀਂ ਆ ਜਾਣਾ। ਮੈਂ ਦੇਖਿਆ।
ਇਹ ਨਾ ਆਪ ਦਾ ਸਿਵੇ ਕੱਚਾ ਕੁੱਚਾ ਤਾਂ ਠੀਕ ਹੋਣੀ ਆ।
ਨਹੀਂ ਕਈ ਵਾਰ ਹੋ ਜਾਂਦਾ ਨਾ।
ਇਹ ਤਾਂ ਪੁਰਾਣਾ ਹੀ ਆ ਇਹਦੇ ਨਾਲ ਦਾ।
ਵਾਹ। ਅੱਛਾ ਅੱਛਾ ਝੱਗਾ ਆਹੀ ਕਮੀਜ਼ ਸਿਉਂਤਾ। ਠੀਕ ਆ ਠੀਕ ਆ।
ਮੈਂ ਕਿਹਾ ਫਿਰ ਆਪ ਪਿਆ ਏ ਤਾਂ ਕਰਕੇ ਫਿਰ।
ਠੀਕ ਆ ਆਹੋ ਇਹਦੇ ਗੱਲ ਨੂੰ ਤਾਂ ਹਾਂ ਵੀ ਚੱਲ ਪਣਾ।
ਹੂੰ।
ਠੀਕ ਨੀ ਇਹ ਕੰਟਰਾਸਟ ਜਿਹਾ ਬਣ ਜਾਂਦਾ।
ਬਸ ਹੁਣ ਮੇਰੀ ਇੱਕ ਖੁਆਇਸ਼ ਰਹਿ ਗਈ ਚਾਦਰਾ ਲਾਉਣ ਦੀ ਰਵਿੰਦਰ ਜੀ ਉਹ ਵੀ ਮੈਂ ਛੇਤੀ ਪੂਰੀ ਇਹਦੇ ਨਾਲ ਹੀ ਚੱਲਣਾ ਕਾਲਾ ਪਿਆ ਆਪਣੇ ਨਹੀਂ
ਚਾਦਰ ਇਹਦੇ ਗੱਲ ਨਹੀਂ ਨਾ ਚੱਲਣਾ।
ਕਿਉਂਕਿ ਜੇ ਆਪਣੇ ਵਿਆਹ ਆਉਂਦਾ ਆ ਵਿਆਹ ਤੇ ਲਵਾ ਲਈ।
ਵਾਈਟ ਪਿਆ। ਆ ਵਾਈਟ ਦੇ ਨਾਲ। ਇੱਕ ਵਾਰੀ ਪਹਿਲਾਂ ਮੈਂ ਕੱਲੀ ਘਰ ਟਰਾਈ ਕਰਕੇ ਦੇਖੂੰਗੀ ਉਹ ਵੀ 300 350 ਦਾ ਹੀ ਹੁੰਦਾ ਮੈਂ ਪਤਾ ਕਰਕੇ ਆਈ ਹਾਂ।
ਵਾਈਟ ਦੇ
ਜੇ ਤਾਂ ਠੀਕ ਲੱਗਿਆ ਤਾਂ ਲਾ ਲੂੰਗੀ ਨਹੀਂ ਰਹਿਣ ਦੂੰਗੀ।
ਚੱਲ ਦੇਖ ਲੈਂਦੇ ਆ। ਵਾਈਟ ਨਾਲ ਨੂੰ ਲੱਗਣਾ ਡੱਬੀਆਂ ਵਾਲਾ ਕੁੜਤਾ ਨਾ ਚਾਦਰਾ ਵਾਈਟ ਕੁੜਤੇ ਨਾਲ।
ਹੂੰ ਮੋਟੀਆਂ ਨਾਲੇ।
ਆਹ ਮੋਟੀਆਂ ਡੱਬੀਆਂ।
ਹੂੰ।
ਤੇ ਆਹ ਭਾਈ ਗਿਫਟ ਤੇਰਾ ਬਹੁਤ ਸੋਹਣਾ ਏ ਹੈਂ।
ਜੈਸਮੀਨ ਨੂੰ ਗਿਫਟ
ਨਜ਼ਾਰਾ ਆ ਗਿਆ। ਜੈਸਮੀਨ ਨੂੰ ਗਿਫਟ ਹੁਣ ਮੈਂ ਕਿਆ ਚੱਲ।
ਐ ਨਹੀਂ ਕਹਿ ਸਕਦੇ ਵੀ ਚੱਲ ਤੇਰਾ ਪੈਂਡਿੰਗ ਆ ਮੈਂ ਫੇਰ ਦਵਾ ਦੂੰਗਾ।
ਮੈਂ ਸੋਚਦਾ ਤਾਂ ਪੈਂਡਿੰਗ ਨਾਲ ਹੁਣੇ ਉਹ ਕਰ ਦਵਾਂ।
ਕਿਆ ਪੈਸੇ ਦਵਾਂਗੇ ਲਿਆਓ।
ਵੀ ਚੱਲ ਰੁਪਈਆ ਤੈਨੂੰ 100 ਕੁ ਦੇ ਦਿੰਦਾ ਜੋ ਮਰਜ਼ੀ ਲੈ ਲਈ।
ਚਲੋ ਤੁਸੀਂ 100 ਵੀ ਦੇ ਦਿਓ ਬਹੁਤ ਆ।
ਐ ਤਾਂ ਮੈਂ 5 ਰੁਪਏ ਦੀ ਟੌਫੀ ਖਵਾ ਐ ਤਾਂ 5 ਰੁਪਏ ਦੀ ਟੌਫੀ ਖਵਾ ਕੇ ਲਈ ਜੈਸਮੀਨ ਨੂੰ।
ਬਹੁਤ ਆ ਮੈਨੂੰ 100 ਵੀ ਬਹੁਤ ਆ। ਪਤਾ ਕਿਆ ਘਰ ਵਾਲੇ ਨੇ ਆਪਣੀ ਖੁਸ਼ੀ ਦੇ ਨਾਲ ਇੱਕ ਚੀਜ਼ ਦੇਣੀ ਉਹਦੇ ਚ ਬਹੁਤ ਉਹ ਗੱਲ ਆ ਖੁਸ਼ੀ ਆ ਨਾ ਦੇ ਦਿਓ।
ਆ ਆਏ ਬਾਈ ਗੱਲਬਾਤ ਹੈ।
ਹੂੰ।
ਨਹੀਂ ਚੱਲ ਗਿਫਟ ਤੇਰਾ ਮੇਰੇ ਵੱਲ ਪੈਂਡਿੰਗ ਰਹਿ ਗਿਆ ਠੀਕ ਹੈ।
ਠੀਕ ਆ।
ਥੋੜੀ ਦੇਰ ਤੱਕ ਲੈਣ ਚੱਲਦੇ ਆ ਮੈਂ ਸਮੋਸੇ ਚੋਲਵੇ ਭਾਜੀ ਮੈਂ ਸਬਜ਼ੀ ਸੁਬਜ਼ੀ ਬਣਾ ਦੂੰ
ਨਾ ਇੰਨੀ ਛੇਤੀ ਵੀ ਨਹੀਂ ਜਾਂਦੇ ਕੋਈ ਨਾ ਕਿਸੇ ਪ੍ਰੋਗਰਾਮ ਤੇ ਮੈਨੂੰ ਸੂਟੇ ਦਵਾ ਦਿਓ ਕਿਸੇ ਪ੍ਰੋਗਰਾਮ ਤੇ ਮੈਨੂੰ ਸੂਟੇ ਦਵਾ ਦਿਓ।
ਤੇ ਕੋਈ ਨਾ। ਹਾਂ ਫੇਰ ਲਿਆਵਾਂਗੇ ਕਿਸੇ ਦਿਨ ਕੋਈ ਚੱਕਰ ਨਹੀਂ।
ਦੇਖੀ ਹੁਣ ਗਲਤੀਆਂ ਕੱਢਣੀਆਂ ਮੈਂ।
ਨਹੀਂ ਮੈਂ ਬਟਨ ਦੇਖਦਾ ਬਟਨ ਸੋਹਣੇ ਆ ਪਾਣੀ ਰੰਗੇ ਜਿਹੇ ਨਾ। ਅੱਗੇ ਹੁੰਦੇ ਤੇ ਬਟਨ ਭਾਈ ਇਹੋ ਜਿਹੇ ਤੇ ਚੱਲੀ ਜਾਂਦਾ ਟ੍ਰੈਂਡ ਇਹਨਾਂ ਦਾ ਇਹ ਤਾਂ ਚਲੋ ਸਾਰੀ ਉਮਰ ਹੀ ਚੱਲੀ ਜਾਣਾ ਬਟਨਾਂ ਦਾ ਤਾਂ ਵੈਸੇ।
ਹੂੰ।
ਹੂੰ ਟਿੱਚ ਬਟਨ ਨਹੀਂ ਹੈਗੇ ਦੂਏ ਆਣ।
ਦੂਜੇ ਆ ਹਾਂ।
ਹੂੰ।
ਤੇ ਵਧੀਆ ਭਾਈ ਭਾਈ ਜੈਸਮੀਨ ਦਾ ਵੀ ਧੰਨਵਾਦ ਆ। ਤੇ ਜੈਸਮੀਨ ਅ, ਅ, ਕਿਆ ਲੱਗਦੇ ਜੈਸਮੀਨ ਜਿਨ੍ਹਾਂ ਨੇ ਸਿਉਂਤਾ ਭਾਈ?
ਭਾਬੀ।
ਭਾਬੀ ਲਾ ਲਓ।
ਭਾਬੀ ਜੀ ਦਾ ਵੀ ਧੰਨਵਾਦ ਆ ਬਹੁਤ ਹਨਾ ਵਧੀਆ।
ਮੈਂ ਪ੍ਰੈਸ ਕਰਾ ਕੇ ਲਿਆਂਦਾ ਮੇਰਾ ਵੀ ਧੰਨਵਾਦ।
ਲੈ। ਸਾਰਿਆਂ ਦਾ ਹੀ ਧੰਨਵਾਦ।
ਹੋਰ ਕਿਆ ਮੈਂ ਸਕੂਟਰੀ ਚਲਾ ਕੇ ਗਈ ਇਹਨੂੰ ਪ੍ਰੈਸ ਕਰਾਉਣ ਮੇਰਾ ਜ਼ਿਆਦਾ ਧੰਨਵਾਦ।
ਮੈਂ ਇਹਨੂੰ ਫੜਾਇਆ ਪੈਸੇ ਫੜਾਏ ਫਿਰ ਉੱਥੇ
ਸਾਰਿਆਂ ਦਾ
ਹੂੰ ਇਹਨੂੰ ਤੈਅ ਮਾਰੋ ਫਿਰ ਹੁਣ ਤੈਅ
ਲੈ ਕੇ।
ਸਾਰਿਆਂ ਦਾ ਧੰਨਵਾਦ।
ਮਾਰ ਲਓ ਮਾੜੇ ਜੀ ਕਿਸੇ ਪ੍ਰੋਗਰਾਮ ਤੇ ਪਾ ਲਿਓ ਹੁਣ।
ਤੂੰ ਮਾਰ ਹੁਣ ਮੈਨੂੰ ਅਹ, ਹੁਣ ਦੱਸ।
ਹਾਏ।
ਲੈ ਦੱਸ।
ਕੋਈ ਕਰਨਾ ਵੀ ਸਿੱਖ ਲਓ ਜੀ।
ਤੈਂ ਦੱਸ ਮਾਰ ਤਾਂ
ਭਾਜੀ ਬ- ਬਣਾਓ ਇਹਦਾ ਲੱਡੂ ਜਿਹਾ ਤੇ ਸਿੱਟੋ ਉੱਪਰ।
ਕੱਲ ਰਹਾ ਤੇ ਨਾ ਰਹਾ ਤੁਸੀਂ ਕਰ ਤਾਂ ਸਕਦੇ ਹੋ।
ਮੈਂ ਫਿਰ ਦੂਈ ਤਰ੍ਹਾਂ ਆਪਣੇ ਵਾਲੀ ਤੈਅ ਮਾਰ ਦੇਣੀ ਜਿਹੜੀ ਮੈਂ ਪਹਿਲਾਂ ਮਾਰਦਾ ਹੁੰਦਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਲੋ ਠੀਕ ਆ ਜੀ ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ ਤੈਂ ਤਾਂ ਬਸ ਵਾਹਿਗੁਰੂ ਆ। ਚਲੋ ਕੋਈ ਨਹੀਂ ਚਲੋ ਠੀਕ ਆ ਜੀ ਫਿਰ ਓਕੇ ਬਾਏ ਬਾਏ।
ਛਕਲੀ ਨਾਲੇ ਕੇਕ।